ਪੰਥ ਦਿਆ ਮਾਵਾਂ ਨੂੰ ਸਿਤਾਰੇ ਨੈਣਾਂ ਦੇ।
ਤੇਰੀ ਬੰਸ ਧਰਮ ਹਿਤ ਲਾਗੀ ਤਾਂ ਮੈਂ ਅੱਜ ਹੋ ਗਿਆ ਵਡਭਾਗੀ। ਰਹਿ ਗਈ ਕੁਲ ਉਜਲੀ ਬੇਦਾਗੀ, ਹੋਰ ਗੱਲਾਂ ਛੋੜੀਆਂ। ਦੇਸ਼ ਕੌਮ ਦੀ ਖਾਤਰ ਮੈਂ ਤਾਂ
ਵਾਰਦੀਆਂ
ਲਾਲਾਂ ਦੀਆਂ ਦੋਵੇਂ ਜੋੜੀਆਂ।
ਕਲਗੀਧਰ ਪਾਤਸ਼ਾਹ ਮਹਾਰਾਜ ਵਰਗਾ ਨਾ ਸੰਸਾਰ ਅੰਦਰ ਕੋਈ ਹੋਇਆ ਤੇ ਨਾ ਕੋਈ ਹੋਵੇਗਾ। ਗੁਰੂ ਪਿਆਰਿਓ, ਪੌਣੇ ਬਤਾਲੀ ਸਾਲ ਤੱਕ ਗੁਰੂ ਨਾਨਕ ਦੀ ਗੁਰਗੱਦੀ ਨੂੰ ਜਿਹੜੀਆਂ ਅੰਤਮ ਛੋਹਾਂ ਤੇ ਜਿਹੜੀ ਸੰਪੂਰਨਤਾ ਭਰੀ ਸਿਧਾਂਤ ਪ੍ਰਗਟ ਕੀਤੇ ਨੇ, ਉਹ ਮੇਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਕਰ ਸਕਦੇ ਨੇ। ਅੱਗੇ ਜਾਣ ਦਾ ਸਮਾਂ ਨਹੀਂ। ਸਮਾਂ ਕਦੇ ਨਹੀਂ ਉਸ ਨੂੰ ਸਮਾਂ ਦਿੰਦਾ ਜਿਹੜਾ ਸਮੇਂ ਦੀ ਰਮਜ਼ ਪਛਾਣਦਾ ਨਹੀਂ। ਅਸੀਸ ਬਖਸ਼ੋ, ਜ਼ਿਆਦਾ ਕੁਝ ਨਾ ਕਹਾ। ਦਾਸ ਗੁਰਜੀਤ ਸਿੰਘ ਭੱਠਲ ਦੇ ਜਥੇ ਨੂੰ ਅਸੀਸ ਬਖਸ਼ਦੇ ਹੋਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਬਰਕਤਾਂ ਤੇ ਬਖਸ਼ਿਸ਼ਾਂ ਮਿਹਰ ਭਰੇ ਹੱਥ ਸਾਡੇ ਸੀਸ ਤੇ ਹੋਏ। ਇਹ ਅਸੀਸ ਤੁਹਾਡੀ ਫਤਿਹ ਵਿੱਚੋਂ ਪ੍ਰਵਾਨ ਹੋਣੀ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।